ਸ਼ਮਾਦਾਨ। Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ, ਯਾਨੀ ਕਿ swaran danewalia ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਸੋ ਜਿਹੜੇ ਵੀਰ ਇਸ ਵਕਤ ਸਾਨੂੰ ਸੁਣ ਰਹੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਹ ਪ੍ਰੋਗਰਾਮ ਦੇ ਤੁਸੀਂ ਅੰਸ਼ ਜਿਹੜੇ ਨੇ Radio Punjab Today ਦੇ ਪੇਜ ਦੇ ਉੱਤੇ ਵੀ ਸੁਣ ਸਕਦੇ ਹੋ। ਤਾਂ ਇਸ ਤੋਂ ਇਲਾਵਾ Punjab ਭਰ ਦੀਆਂ ਖਬਰਾਂ ਜਿਹੜੀਆਂ ਨੇ, ਉਹ ਵੀ Radio Punjab Today ਦੇ ਪੇਜ ਦੇ ਉੱਤੇ ਤੁਹਾਨੂੰ ਪੜ੍ਹਨ ਨੂੰ ਮਿਲ ਜਾਂਦੀਆਂ ਨੇ। ਸੋ ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਹੈ ਕਿ Radio Punjab Today ਦਾ ਫੇਸਬੁੱਕ ਪੇਜ, YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਤਮਾਮ ਅਪਡੇਟਸ ਜਿਹੜੀਆਂ ਮਿਲ ਜਾਣ। ਇਸ ਤੋਂ ਇਲਾਵਾ ਤੁਸੀਂ Radio Punjab Today ਦੀ ਐਪ ਨੂੰ ਵੀ ਵੱਧ ਤੋਂ ਵੱਧ ਯੂਜ਼ ਕਰਿਆ ਕਰੋ। ਤੁਹਾਡਾ ਬਹੁਤ ਧੰਨਵਾਦੀ ਹੋਵਾਂਗੇ। ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਪਾਂ neel bhalinder ਹੋਰਾਂ ਤੋਂ ਜਾਣਦੇ ਹਾਂ ਕਿ ਅੱਜ ਚੰਡੀਗੜ੍ਹ 'ਚ ਕੀ ਕੁਝ ਖਾਸ ਹੋਇਆ। ਸੋ ਚੰਡੀਗੜ੍ਹ ਦੇ ਵਿੱਚ ਟਿਕਟਾਂ ਦੀ ਵੰਡ, ਟਿਕਟਾਂ ਦੀ ਵੰਡ ਤੋਂ ਬਾਅਦ ਹੋਰ ਕੀ ਕੁਝ ਚੱਲ ਰਿਹਾ, ਉਹਦੇ ਬਾਰੇ ਚਰਚਾ ਕਰਦੇ ਹਾਂ। ਨੀਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਧੰਨਵਾਦ ਸਾਹਿਬ।
ਨੀਲ ਜੀ, ਚੰਡੀਗੜ੍ਹ ਤੋਂ ਚੱਲੀਏ, ਸਭ ਤੋਂ ਪਹਿਲਾਂ ਮੌਸਮ ਦੀ ਗੱਲ ਕਰਦੇ ਹਾਂ। ਮੌਸਮ ਦੀ ਬਦਮਿਜ਼ਾਜੀ ਨੇ ਕਾਫੀ ਕਿਸਾਨਾਂ ਦੇ ਅੱਜ ਸਾਹ ਸੂਤੇ ਨੇ। ਕਹਿੰਦੇ ਚੜ੍ਹਿਆ ਚੇਤ ਨਾ ਘਰੇ ਨਾ ਖੇਤ, ਉਹ ਕਹਾਵਤ ਜੀ ਨਜ਼ਰ ਹੁੰਦੀ ਆ ਰਹੀ ਹੈ ਕਿ ਨਾ ਘਰੇ ਵੀ ਦਾਣੇ ਮੁੱਕ ਜਾਂਦੇ ਨੇ, ਖੇਤ 'ਚ ਵੀ ਦਾਣਾ ਹਰਾ ਹੁੰਦਾ, ਉਹ ਖੇਤ 'ਚ ਵੀ ਨਹੀਂ ਹਜੇ ਦਾਣੇ ਪੂਰੇ ਪਏ ਹੁੰਦੇ। ਕਿਸ ਤਰ੍ਹਾਂ ਦਾ ਮੌਸਮ ਅੱਜ ਰਿਹਾ ਜੀ?
ਅੱਜ ਕਾਫੀ ਪਹਿਲਾਂ ਬਾਰਿਸ਼ ਪਈ ਹੈ ਸਵੇਰ ਵੇਲੇ ਚੰਡੀਗੜ੍ਹ 'ਚ, ਤੇ ਦੁਪਹਿਰ ਤੱਕ ਲਗਭਗ ਮੌਸਮ ਇਸ ਤਰ੍ਹਾਂ ਦਾ ਸੀ, ਤੇ ਉਸ ਤੋਂ ਬਾਅਦ ਅਚਾਨਕ 12 ਕੁ ਵਜੇ ਜਿਹੜਾ ਹੈਗਾ ਧੁੱਪ ਚੜ੍ਹੀ ਹੈ, ਤੇ ਉਸ ਤੋਂ ਬਾਅਦ ਮੌਸਮ ਸੁਧਾਰ ਆਇਆ ਥੋੜ੍ਹਾ ਜਿਹਾ।
ਜੀ ਜੀ।
ਹੁਣ ਵੀ ਹਲਕੀ ਬੱਦਲਵਾਈ ਹੈ ਤੇ ਹਾਲੇ ਵੀ ਆਪਾਂ ਕਹਿ ਨਹੀਂ ਸਕਦੇ ਕਿ ਮੌਸਮ ਜਿਹੜਾ ਹੈਗਾ ਆਪਾਂ ਰਾਤ ਨੂੰ ਠੀਕ ਰਹੇਗਾ ਕਿ ਨਹੀਂ ਰਹੇਗਾ, ਪਰ ਕਾਫੀ ਫਰਕ ਹੈ। ਸਵੇਰੇ ਸਵੇਰੇ ਜ਼ਰੂਰ ਕਣਮਕਣੀ ਹੋਈ ਹੈ ਇੱਥੇ।
ਕਹਿੰਦੇ ਕਾਫੀ ਹਨੇਰਾ ਤੱਕ ਹੋ ਗਿਆ ਸੀਗਾ ਜੀ।
ਹਾਂ, ਇੱਕਦਮ ਹਨੇਰਾ ਛਾ ਗਿਆ ਸੀ, ਖਾਸ ਕਰ ਪੰਚਕੂਲੇ ਵਾਲੀ ਬੈਲਟ ਜਿਹੜੀ ਹੈਗੀ ਹੈ ਬਿਲਕੁਲ ਪਹਾੜਾਂ ਦੇ ਨਾਲ ਲੱਗਦੀ ਹੈ ਨਾਡਾ ਸਾਹਿਬ ਵਾਲੇ ਪਾਸੇ, ਬਾਰ-ਬਾਰ ਇੱਧਰਲੇ ਪਾਸੇ, ਇੱਧਰ ਬੱਦੀ ਵਾਲੇ ਪਾਸੇ, ਰੋਪੜ ਵਾਲੇ ਪਾਸੇ ਕਾਫੀ ਹਨੇਰਾ ਛਾ ਗਿਆ ਸੀ ਸਵੇਰੇ ਸਵੇਰੇ।
ਹੂੰ ਹੂੰ ਤੇ ਚੁਣਾਵੀ ਮੌਸਮ ਕੀ ਕਹਿ ਰਿਹਾ ਜੀ?
ਚੁਣਾਵੀ ਮੌਸਮ ਲਗਭਗ ਗਰਮ ਹੈ।
ਜੀ।
congress ਦੇ ਬਸ 4 ਮੇਰੇ ਖਿਆਲ ਰਹਿ ਗਏ ਨੇ ਬੰਦੇ ਐਲਾਨਣੇ, ਤੇ ਬਾਕੀ ਆਪਣਾ ਆਪਣੇ ਕੰਮ 'ਚ ਜੁਟ ਗਏ ਨੇ।
ਹੂੰ ਜੀ।
ਤੇ ਖਾਸ ਕਰ ਅੱਜ Akali Dal ਨੂੰ ਸੁੱਖ ਦਾ ਸਾਹ ਆਇਆ, ਹੋ ਸਕਦਾ ਤੁਸੀਂ ਚਰਚਾ ਕਰ ਚੁੱਕੇ ਹੋਵੋਗੇ Kunwar Vijay Partap ਵਾਲੇ।
ਨਹੀਂ ਕਰਨੀ ਹੈ ਜੀ, ਹਜੇ ਤੱਕ ਕਰਨੀ ਹੈ ਪੂਰੀ ਉਹਨਾਂ ਦੇ ਬਾਰੇ।
ਹਾਂ, ਉਹ ਭਾਰਤੀ ਚੋਣ ਕਮਿਸ਼ਨ ਨੇ ਜਿਹੜਾ ਹੈਗਾ, ਪਹਿਲਾਂ ਤਾਂ Akali Dal ਇੱਥੇ ਸਟੇਟ ਚੋਣ ਕਮਿਸ਼ਨ ਕੋਲ ਗਿਆ ਸੀ, ਪਰ ਉੱਥੇ ਕੋਈ ਗੱਲ ਨਾ ਬਣਦੀ ਦੇਖ ਕੇ, ਪਰ ਜੋ ਉੱਥੋਂ ਦੱਸ ਰਹੇ ਨੇ ਕਿ ਉਹ 22 ਮਾਰਚ ਦੀ ਹੀ ਇਹਨਾਂ ਨੇ ਕੰਪਲੇਂਟ ਦਿੱਤੀ ਹੋਈ ਸੀ, ਨਰੇਸ਼ ਗੁਜਰਾਲ ਜੋ ਕਿ MP ਨੇ Akali Dal ਵੱਲੋਂ, ਸਾਬਕਾ ਪ੍ਰਧਾਨ ਮੰਤਰੀ ਦੇ ਮੁੰਡੇ ਨੇ, ਤੇ ਉਹਨਾਂ ਨੇ 22 ਮਾਰਚ ਦੀ ਦਿੱਤੀ ਹੋਈ ਸੀ, ਜਿਸ 'ਚ ਭਾਰਤੀ ਚੋਣ ਕਮਿਸ਼ਨ ਦੇ ਸੈਕਟਰੀ ਨੇ ਰਾਹੁਲ ਸ਼ਰਮਾ, ਉਹਨਾਂ ਦੇ ਹਸਤਾਖਰਾਂ ਹੇਠ ਜਿਹੜਾ ਹੈਗਾ ਆਰਡਰ ਹੋਇਆ, ਜਿਹੜਾ ਚੀਫ ਸੈਕਟਰੀ Punjab ਨੂੰ ਦੀ ਨਕਲ ਮੁੱਖ ਚੋਣ ਅਫਸਰ Punjab ਐਸ ਕਰੁਣਾ ਰਾਜੂ ਨੂੰ ਭੇਜੀ ਗਈ ਹੈ, ਜਿਸ 'ਚ ਉਹਨਾਂ ਨੇ ਕਿਹਾ ਹੈ ਕਿ 18 ਤੇ 19 ਤਰੀਕ ਦੀ ਇੰਟਰਵਿਊ ਸੀ, ਇੱਕ ਪ੍ਰਾਈਵੇਟ ਚੈਨਲ ਦੀ ਸੀ, ਜਿਸ 'ਚ ਉਹਨਾਂ ਨੇ ਮਜੀਠੀਆ ਬਾਰੇ ਸਵਾਲ ਪੁੱਛਿਆ ਸੀ ਤਾਂ ਉਹਨਾਂ ਨੇ ਕਿਹਾ ਸੀ ਮਜੀਠੀਆ ਮੇਰੇ ਸਾਹਮਣੇ ਕੋਈ ਏਡਾ ਵੱਡਾ ਲੀਡਰ ਨਹੀਂ, ਮੈਂ ਉਹਦੇ ਬਾਰੇ ਗੱਲ ਕਰਨੀ ਠੀਕ ਨਹੀਂ ਸਮਝਦਾ।
ਜੀ ਜੀ, ਮੁੰਡੇ ਨੇ, ਹਾਂਜੀ ਜੀ, ਹੂੰ ਹੂੰ ਜੀ, ਹੂੰ ਹੂੰ ਜੀ।
ਤੇ ਹੋਰ ਉਹਨਾਂ ਨੇ ਕਿਹਾ ਸੀ ਕਿ ਅਸੀਂ ਜੋ ਵੀ ਸਰਕਾਰ ਦੇ ਹਦਾਇਤਾਂ ਨੇ, Punjab ਸਰਕਾਰ ਦੀਆਂ, ਮੁੱਖ ਮੰਤਰੀ ਦੀਆਂ, ਕਿ ਬੇਅਦਬੀ ਤੇ ਗੋਲੀਕਾਂਡ ਦੇ ਮਾਮਲਿਆਂ ਨੂੰ ਅੰਜਾਮ ਤੱਕ ਲੈ ਕੇ ਜਾਣਾ ਤੇ ਅਸੀਂ ਅੰਜਾਮ ਤੱਕ ਲੈ ਕੇ ਜਾਵਾਂਗੇ।
ਜੀ।
ਤਾਂ ਉਸ ਨੂੰ ਜਿਹੜਾ ਹੈਗਾ ਭਾਰਤੀ ਚੋਣ ਕਮਿਸ਼ਨ ਨੇ ਲਿਖਿਆ ਕਿ ਉਹਨਾਂ ਨੇ ਜਾਂਚ ਕੀਤੀ ਹੈ, ਪੜਤਾਲ ਕੀਤੀ ਹੈ, ਜਿਸ ਤੋਂ ਲੱਗਿਆ ਕਿ ਪੋਲੀਟੀਕਲੀ ਮੋਟੀਵੇਟਡ ਇੰਟਰਵਿਊ ਸੀ ਤੇ ਖਾਸ ਕਰ ਅਕਾਲੀ ਲੀਡਰ ਦਾ ਨਾਮ ਲਿਆ ਜਾਣਾ, ਉਹਨੂੰ ਨੀਵਾਂ ਦਿਖਾਇਆ ਜਾਣਾ, ਇਹ ਮਾਡਲ ਕੋਡ ਆਫ ਕੰਡਕਟ ਦੀ ਉਲੰਘਣਾ ਹੈ, ਕਿਉਂਕਿ 18 ਤੇ 19 ਮਾਰਚ ਦੀ ਗੱਲ ਹੈ, 11 ਮਾਰਚ ਨੂੰ ਕੋਡ ਆਫ ਕੰਡਕਟ ਲੱਗ ਚੁੱਕਾ ਸੀ।
ਹੂੰ ਹੂੰ ਜੀ।
ਸੋ ਹਾਲ ਦੀ ਘੜੀ Kunwar Vijay Partap ਉਹਨਾਂ ਨੂੰ ਅੱਜ ਸ਼ਾਮ 5 ਵਜੇ ਤੱਕ ਰਿਲੀਵ ਕਰਨ ਦੇ ਹੁਕਮ ਸੀ, ਹੋ ਚੁੱਕੇ ਹੋਣਗੇ ਉਹ, ਕਿਉਂਕਿ ਹੁਣ ਰਾਜ ਜਿਹੜਾ ਹੈਗਾ ਚੋਣ ਕਮਿਸ਼ਨ ਦਾ ਹੈ।
ਹਾਂਜੀ। ਇਹ ਤਾਂ ਮਿੰਟ ਹੀ ਲੱਗਦਾ ਜੀ ਇੱਥੇ ਤਾਂ।
ਤੇ ਨਾਲ ਹੀ ਉਹਨਾਂ ਨੂੰ ਕਾਰਵਾਈ ਕਰਨ ਲਈ ਵੀ ਕਿਹਾ ਚੀਫ ਸੈਕਟਰੀ ਨੂੰ ਕਿ ਅਗਰ ਤੁਹਾਨੂੰ ਲੱਗਦਾ ਹੈ ਕਿ ਇਸ ਮਾਮਲੇ 'ਚ ਜਿਹੜਾ, ਕਿਉਂਕਿ ਉਹਨਾਂ ਦੀ ਪੜਤਾਲ 'ਚ, ਭਾਰਤੀ ਚੋਣ ਕਮਿਸ਼ਨ ਦੀ ਪੜਤਾਲ 'ਚ ਉਹਨਾਂ ਨੇ ਗਿਲਟੀ ਪਾਇਆ ਹੈ ਕਿ ਇੱਕ ਮਾਡਲ ਕੋਡ ਆਫ ਕੰਡਕਟ ਦੀ ਉਲੰਘਣਾ ਹੈ Kunwar Vijay Partap ਵੱਲੋਂ ਇਸ ਭਾਸ਼ਾ 'ਚ ਗੱਲ ਕਰਨਾ।
ਹੂੰ ਹੂੰ ਜੀ।
ਤੇ ਨਾਲ ਹੀ ਹਦਾਇਤ ਕੀਤੀ ਹੈ ਕਿ ਬਾਕੀ ਵੀ ਜਿਹੜੇ sit ਮੈਂਬਰ ਨੇ ਉਹ ਇਸ ਤਰ੍ਹਾਂ ਪਬਲਿਕਲੀ ਜਿਹੜਾ ਹੈਗਾ sit ਦੀ ਜੋ ਫਾਈਂਡਿੰਗਸ ਨੇ ਜਾਂ ਕਾਰਵਾਈ ਹੈ ਉਸ ਨੂੰ ਜਦੋਂ ਤੱਕ ਘੱਟੋ ਘੱਟ ਚੋਣ ਜਾਬਤਾ ਲੱਗਾ ਹੋਇਆ ਉਦੋਂ ਤੱਕ ਤਾਂ ਉਹ ਬਿਲਕੁਲ ਵੀ ਪਬਲਿਕ ਨਾ ਕਰਨ ਤੇ Kunwar Vijay Partap ਉਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਰਵਾਈ ਹੈ ਉਹ ਵੀ ਕੀਤੀ ਜਾਏ ਕਿ ਉਹਨਾਂ ਨੇ ਮਾਡਲ ਕੋਡ ਆਫ ਕੰਡਕਟ ਦੀ ਉਲੰਘਣਾ ਕੀਤੀ ਹੈ।
ਜੀ।
ਸੋ ਹਾਲ ਦੀ ਘੜੀ Kunwar Vijay Partap ਜਿਹੜੇ ਨੇ sit ਤੋਂ ਬਾਹਰ ਹੋ ਚੁੱਕੇ ਨੇ, ਖਾਸ ਕਰ ਐਨ ਉਸ ਵਕਤ ਜਦੋਂ sit ਵਾਰ-ਵਾਰ ਤਿਆਰੀ ਕਰ ਰਹੀ ਹੈ ਕਿ ਉਹ ਸੁਨਾਰਿਆ ਜੇਲ੍ਹ 'ਚ ਜਾ ਕੇ ਰਾਮ ਰਹੀਮ ਤੋਂ ਪੁੱਛ ਪੜਤਾਲ ਕਰਨੀ ਹੈ, ਕਿਉਂਕਿ ਪਿਛਲੀ ਵਾਰ ਆਖਰ 'ਚ ਜਾ ਕੇ ਹਰਿਆਣਾ ਸਰਕਾਰ ਖਾਸ ਕਰ ਜੇਲ੍ਹ ਜਿਹੜਾ ਪ੍ਰਸ਼ਾਸਨ ਹੈ ਉਹ ਅੜ ਗਿਆ ਸੀ ਕਿ ਉਹਨੇ ਜਿਹੜਾ ਉਹਨਾਂ ਨੂੰ Punjab ਦੀ sit ਨੂੰ ਜਿਹੜਾ ਮਿਲਣ ਨਹੀਂ ਦਿੱਤਾ ਸੀ।
ਜੀ। ਹੂੰ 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 ਹੂੰ
ਤੇ ਉਸ ਤੋਂ ਬਾਅਦ ਜਿਹੜਾ ਹੈਗਾ sit ਨੇ ਅਦਾਲਤ ਵੀ ਜਿਹੜੀ ਹੈਗੀ ਅਪਰੋਚ ਕੀਤੀ ਹੋਈ ਹੈ ਕਿ ਉਹਨਾਂ ਨੂੰ ਜਿਹੜੇ ਉਹਨਾਂ ਦੇ ਪ੍ਰੋਡਕਸ਼ਨ ਵਾਰੰਟ ਮਿਲ ਜਾਣ ਰਾਮ ਰਹੀਮ ਦੇ, ਜੇਕਰ ਜੇਲ੍ਹ 'ਚ ਸਾਨੂੰ ਨਹੀਂ ਮਿਲਣ ਦਿੱਤਾ ਜਾਂਦਾ ਤਾਂ ਉਸ ਤੇ ਵੀ ਅਗਲੇ ਦਿਨਾਂ 'ਚ ਸੁਣਵਾਈ ਹੋਣੀ ਹੈ।
ਜੀ ਜੀ।
ਤੇ ਇਸ ਕ੍ਰੂਸ਼ਲ ਟਾਈਮ ਤੇ Kunwar Vijay Partap ਦਾ sit ਤੋਂ ਲਾਂਭੇ ਹੋਣਾ ਜ਼ਰੂਰ ਜਿਹੜਾ ਹੈਗਾ ਡਿਲੇ ਕਰ ਸਕਦਾ ਹੈ ਜਿਹੜਾ sit ਦੀ ਕਾਰਵਾਈ ਚੱਲ ਰਹੀ ਹੈ, sit ਜਿਸ ਪੇਸ ਤੇ ਕੰਮ ਕਰ ਰਹੀ ਹੈ। ਖੈਰ ਪਰ ਫਿਰ ਵੀ ਪ੍ਰਬੋਧ ਕੁਮਾਰ ਵਰਗੇ ਜਾਂ ਹੋਰ ਜਿੰਨੇ ਵੀ ਅਫਸਰ ਨੇ, ਕਾਬਲ ਅਫਸਰ sit 'ਚ ਬੈਠੇ ਨੇ, ਜੋ ਇੱਕ ਸਟਾਈਲ ਆਫ ਵਰਕ ਜਿਹੜਾ ਹੈਗਾ Kunwar Vijay Partap ਨੇ ਦਿੱਤਾ ਹੈ, ਉਹਨਾਂ ਨੂੰ ਜਾਂ ਤਾਂ ਪੇਸ ਮੇਨਟੇਨ ਰੱਖਣੀ ਹੋਏਗੀ, ਨਹੀਂ ਤਾਂ ਉਹਨਾਂ ਦੀ ਜਿਹੜੀ ਹੈਗੀ ਕਾਰਗੁਜ਼ਾਰੀ ਤੇ ਵੀ ਸਵਾਲੀਆ ਨਿਸ਼ਾਨ ਹੋਏਗਾ।
ਜੀ ਜੀ। ਹੂੰ ਹੂੰ ਜੀ,
ਮੇਰੇ ਖਿਆਲ 'ਚ ਇੱਕ ਅਫਸਰ ਦੇ ਬਦਲਣ ਨਾਲ ਹੋ ਸਕਦਾ ਕਿ ਜਿਸ ਸਪਿਰਿਟ ਨਾਲ ਇੰਡੀਵਿਜੂਅਲ ਤੌਰ ਤੇ Kunwar Vijay Partap ਕੰਮ ਕਰ ਰਹੇ ਸੀ ਉਹ ਸਪਿਰਿਟ ਜ਼ਰੂਰ ਟਰਾਂਸਫਾਰਮ ਨਹੀਂ ਹੋ ਸਕਦੀ ਦੂਜੇ ਅਫਸਰ ਦੇ ਵਿੱਚ, ਪਰ ਅਗਰ ਜੋ ਉਸਨੇ ਇੱਕ ਲਾਈਨ ਖਿੱਚੀ ਹੈ ਜਾਂ ਜੋ ਉਸਨੇ ਪੇਸ ਬਣਾਈ ਹੈ ਉਹ ਪੇਸ ਨੂੰ ਬਰਕਰਾਰ ਰੱਖਣਾ ਜ਼ਰੂਰ ਚੈਲੰਜ ਤੇ ਜ਼ਿੰਮੇਵਾਰੀ ਵੀ ਹੋਏਗਾ ਬਾਕੀ ਜੋ sit ਦੇ ਮੈਂਬਰ ਨੇ ਜਾਂ Kunwar Vijay Partap ਦੀ ਥਾਂ ਦੇ ਉੱਤੇ ਜਿਹੜੇ ਨਵੇਂ ਮੈਂਬਰ IGP rank ਦੇ ਜਿਹੜੇ ਲਾਏ ਜਾਂਦੇ ਨੇ, ਵਿੱਚ ਪਾਏ ਜਾਂਦੇ ਨੇ, ਤਾਂ ਇਹ ਦੇਖਣਾ ਹੋਏਗਾ ਕਿ ਬਾਕੀ ਗੱਲ ਇਹ ਮੇਰੇ ਖਿਆਲ 'ਚ 27 ਤਰੀਕ ਨੂੰ, 27 ਮਈ ਨੂੰ ਮੇਰੇ ਖਿਆਲ 'ਚ ਚੋਣ ਅਮਲ ਪੂਰਾ ਹੋ ਜਾਣਾ ਹਿੰਦੁਸਤਾਨ ਦੇ ਵਿੱਚ, ਤੇ ਉਸ ਤੋਂ ਬਾਅਦ ਚੋਣ ਜਾਬਤਾ ਹਟ ਜਾਏਗਾ ਤੇ Punjab ਸਰਕਾਰ ਦੀ ਮਰਜ਼ੀ ਹੋਏਗੀ ਕਿ ਉਹਨਾਂ ਨੇ Kunwar Vijay Partap ਨੂੰ ਵਾਪਸ ਲੈ ਕੇ ਆਉਣਾ ਜਾਂ ਕੀ ਕਰਨਾ।
ਹੂੰ ਹੂੰ ਜੀ ਜੀ। ਜੀ। ਹਾਂਜੀ। ਕੀ ਕਰਨਾ। ਪਰ ਕਹਾਵਤ ਜਿਵੇਂ ਇੱਕ ਗਾਣਾ ਸੀਗਾ ਨਾ, ਘੁੰਮਣ ਘੁਮਾਉਣ ਨੂੰ ਤਾਂ ਥਾਰ ਰੱਖੀ ਹੈ, ਬੁਲਟ ਤਾਂ ਰੱਖੇ ਆ ਪਟਾਕੇ ਪਾਉਣ ਨੂੰ। ਮੈਨੂੰ ਲੱਗਦਾ Akali Dal ਨੇ ਨਰੇਸ਼ ਗੁਜਰਾਲ ਜਿਹੜਾ ਨਾ ਕੇਂਦਰ ਦੇ ਵਿੱਚ ਇਸੇ ਕੰਮ ਲਈ ਰੱਖਿਆ ਕਿ ਇਹਨਾਂ ਦੀ ਜਿਹੜੀ ਕੋਆਰਡੀਨੇਸ਼ਨ ਹੈ, ਕਿਉਂਕਿ ਇਹਨਾਂ ਦੀ ਆਪਣੀ ਤਾਂ ਉਨੀ ਪਹੁੰਚ ਹੈ ਨਹੀਂ, ਕਿਉਂਕਿ ਇੱਕ ਸਾਬਕਾ ਪ੍ਰਧਾਨ ਮੰਤਰੀ ਦੇ ਬੇਟੇ ਹੋਣ ਦੇ ਨਾਤੇ ਉਹਨਾਂ ਨੂੰ ਉੱਥੇ ਹਮੇਸ਼ਾ ਹੀ ਰਾਜ ਸਭਾ ਦਾ ਮੈਂਬਰ ਤੁਸੀਂ ਦੇਖੋ ਲਗਾਤਾਰ Akali Dal ਬਣਾ ਰਿਹਾ ਤੇ ਆਪਣੀ ਜਿਹੜੀਆਂ ਪੋਲੀਟੀਕਲ ਸੈਟਲਮੈਂਟਸ ਦੇ ਲਈ ਉਹਨਾਂ ਨੂੰ ਬੜਾ ਵਰਤਿਆ ਜਾਂਦਾ ਉੱਥੇ।
ਜੀ ਦੇਖੋ, ਬਿਲਕੁਲ ਠੀਕ ਹੈ, ਹਰ ਰਾਜਨੀਤਿਕ ਪਾਰਟੀ ਆਪੋ ਆਪਣੇ ਤਰੀਕੇ ਨਾਲ ਜਿਹੜਾ ਹੈਗਾ ਆਪਣੀ ਗੋਟੀ ਫਿੱਟ ਕਰਕੇ ਰੱਖਦੀ ਹੈ। ਇਹ ਤੇ ਹੁਣ ਡਿਪੈਂਡ ਮਿਸਟਰ ਨਰੇਸ਼ ਗੁਜਰਾਲ ਤੇ ਕਰਦਾ ਹੈ ਕਿ ਉਹ ਕਿੱਥੇ ਇੰਦਰ ਕੁਮਾਰ ਗੁਜਰਾਲ ਦਾ ਐਡਾ ਵੱਡਾ ਨਾਮ, ਇੰਨੇ ਵੱਡੇ ਉਹ ਪਾਰਲੀਮੈਂਟੇਰੀਅਨ ਤੇ ਸਾਰਾ ਕੁਝ ਡਿਪਲੋਮੈਟ ਰਹੇ ਨੇ ਉਹ ਕਿੰਨੀਆਂ ਕੰਟਰੀਆਂ ਦੇ ਵਿੱਚ, ਕਿ ਉਹਨਾਂ ਦੀ ਵਿਰਾਸਤ ਨੂੰ ਉਹਨਾਂ ਨੇ ਹੁਣ ਕਿਸੇ ਪਾਰਟੀ ਦਾ, ਕਿਸੇ ਖੇਤਰੀ ਪਾਰਟੀ ਦਾ ਜਾਂ ਉਹ ਪਾਰਟੀ ਜਿਹੜੀ ਆਪਣੀ ਸਟੇਟ ਵਿੱਚ ਵੀ ਜਿਹੜੀ ਹੈਗੀ ਆ 13-14 ਦੇ ਅੰਕੜੇ ਤੇ ਸਿਮਟ ਗਈ ਹੈ, ਉਹਦਾ ਹੱਥ ਠੋਕਾ ਬਣ ਕੇ ਰਹਿਣਾ ਜਾਂ ਉਹਨਾਂ ਨੇ ਇੱਕ ਪ੍ਰਧਾਨ ਮੰਤਰੀ ਦੇ ਇੱਕ ਵੱਡੇ ਨੇਤਾ ਦੇ ਬੇਟੇ ਹੋਣ ਦੇ ਨਾਤੇ, ਇੱਕ ਵੱਡੇ ਪੰਜਾਬੀ ਨੇਤਾ ਦੇ ਨੇਤਾ ਜਿਹੜੇ ਪੁੱਤਰ ਹੋਣ ਦੇ ਨਾਤੇ ਉਹਨਾਂ ਦੀ ਉਸ ਵਿਰਾਸਤ ਨੂੰ ਅੱਗੇ ਤੋਰਨਾ, ਜਿਸ ਤਰ੍ਹਾਂ ਕਿ ਇੰਦਰ ਕੁਮਾਰ ਗੁਜਰਾਲ ਆਪਣੀ ਬੇਬਾਕੀ ਲਈ, ਖਾਸ ਕਰ ਆਪਰੇਸ਼ਨ ਬਲੂ ਸਟਾਰ, Punjab ਦੇ ਹਾਲਾਤ, ਹੋਰ ਇਸ ਤਰ੍ਹਾਂ ਦੇ ਸੈਂਸਿਟਿਵ ਮੁੱਦਿਆਂ ਦੇ ਉੱਤੇ ਉਹ ਆਪਣੀ ਡਿਪਲੋਮੈਟਿਕ ਜਾਂ ਬੇਬਾਕ ਜੋ ਉਹਨਾਂ ਦੀ ਕਿਰਾਏ ਹੁੰਦੀ ਸੀ ਉਸ ਲਈ ਜਾਣੇ ਜਾਂਦੇ ਸੀ, ਜਾਂ Punjab ਲਈ ਜੋ ਜਿੰਨਾ ਕੁਝ ਉਹ ਕਰਕੇ ਗਏ ਨੇ ਉਸ ਵਿਰਾਸਤ ਨੂੰ ਅੱਗੇ ਤੋਰਨਾ, ਜਾਂ ਇੱਕ ਮਹਿਜ ਇੱਕ ਪਾਰਟੀ ਦਾ ਕੁਝ ਨੇਤਾਵਾਂ ਦਾ ਹੱਥ ਠੋਕਾ ਬਣ ਕੇ ਰਹਿ ਜਾਣਾ, ਜਾਂ ਮਹਿਜ ਇੱਕ ਰਾਜ ਸਭਾ ਦੀ ਮੈਂਬਰੀ ਲਈ ਸਰਕਾਰੀ ਸਹੂਲਤਾਂ ਮਿਲਦੀਆਂ ਰਹਿਣ ਵਾਸਤੇ ਹੀ ਜਿਹੜਾ ਹੈਗਾ ਸਿਆਸਤ 'ਚ ਬਣੇ ਰਹਿਣਾ।
ਜੀ, ਹੂੰ ਹੂੰ ਜੀ,
ਸੋ ਇਹ ਨਰੇਸ਼ ਗੁਜਰਾਲ ਦੀ ਆਪਣੀ ਕ੍ਰੈਡੀਬਿਲਟੀ ਤੇ ਆ, ਉਹਨਾਂ ਨੇ ਆਪਦੇ ਪਿਓ ਦੀ ਗੁਜਰਾਲ ਜੋ ਸਰਨੇਮ ਹੈ ਉਹਦੀ ਜਿਹੜੀ ਵਕਾਰ ਹੈ ਉਹਦਾ, ਉਹਨੂੰ ਕਾਇਮ ਰੱਖਣਾ, ਉਹਨੂੰ ਡੋਬਣਾ ਹੈ ਜਾਂ ਆਪਣੇ ਤੱਕ ਹੀ, ਆਪਣੇ ਤੋਂ ਬਾਅਦ ਖਤਮ ਕਰਕੇ ਜਾਣਾ ਹੈ।
ਹੂੰ ਹੂੰ ਜੀ। ਦੂਸਰੇ ਪਾਸੇ ਗੱਲ ਕਰੀਏ ਤਾਂ Kunwar Vijay Partap ਦੇ ਜਿਹੜੇ ਤਬਾਦਲਾ ਕੀਤਾ, Akali Dal ਨੇ ਸ਼ਿਕਾਇਤ ਕੀਤੀ ਹੈ। Akali Dal ਨੂੰ ਇਹ ਕਿਤੇ ਨਾ ਕਿਤੇ ਖਮਿਆਜਾ ਨਹੀਂ ਭੁਗਤਣਾ ਪੈ ਸਕਣਾ ਕਿ ਪਹਿਲਾਂ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਸੰਬੰਧ ਦੇ ਵਿੱਚ ਇਹਨਾਂ ਦੇ ਉੱਤੇ ਇਲਜ਼ਾਮਾਤ ਲੱਗਦੇ ਨੇ, ਤਾਂ ਇਸ ਗੱਲ ਤੋਂ ਇੱਕ ਪੁਸ਼ਟੀ ਹੋ ਜਾਂਦੀ ਹੈ ਕਿ ਤੁਸੀਂ ਇਸ sit ਤੋਂ ਇੰਨੇ ਕੁ ਡਰੇ ਹੋਏ ਹੋ, ਇਹਦਾ ਮਤਲਬ ਤੁਹਾਡੇ ਅੰਦਰ ਚੋਰ ਸੀ, ਤੁਹਾਡੇ ਅੰਦਰ ਡਰ ਸੀ, ਤੁਸੀਂ ਇਹ ਤਬਾਦਲਾ ਆਪਣਾ ਪ੍ਰੈਸ਼ਰ ਪਾ ਕੇ ਕਰ ਲਿਆ। ਕਿਉਂਕਿ ਇੱਕ ਡੀਐਸਪੀ ਦੀ ਤਸਵੀਰ ਬੜੀ ਵਾਇਰਲ ਹੋ ਰਹੀ ਹੈ, ਉਹ ਗੋਡੀਂ ਹੱਥ ਲਾ ਰਿਹਾ ਸੁਖਬੀਰ ਸਿੰਘ ਬਾਦਲ ਦੇ, ਉਹਦੀ ਚਰਚਾ ਨਹੀਂ ਕਰ ਰਿਹਾ ਕਿ ਇਹ ਡੀਐਸਪੀ ਇੱਕ ਵਰਦੀ 'ਚ ਹੋ ਕੇ ਕਿਵੇਂ ਚੋਣ ਕਮਿਸ਼ਨ ਦਾ ਜਿਹੜਾ ਪ੍ਰਭਾਵ ਲਾਗੂ ਹੋਇਆ ਹੋਵੇ, ਮੋਡ ਆਫ ਕੰਡਕਟ ਲਾਗੂ ਹੋਇਆ, ਤੇ ਇੱਕ ਡੀਐਸਪੀ ਤਾਂ ਵੈਸੇ ਨਹੀਂ ਵਰਦੀ ਝੁੱਕ ਕੇ ਕਿਸੇ ਦੇ ਗੋਡੀਂ ਹੱਥ ਲਾ ਸਕਦਾ। ਯਾਦ ਹੈ ਸਾਨੂੰ ਇੱਥੇ ਇੱਕ ਐਸਪੀ ਨੇ ਆਪਣੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਗੋਡੀ ਹੱਥ ਲਾਤੇ ਸੀ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀਗਾ, ਤੇ ਉਸ ਦੇ ਉੱਤੇ Akali Dal ਨਹੀਂ ਬੋਲ ਰਿਹਾ, ਇਸ ਦੇ ਉੱਤੇ ਬੜਾ ਬੋਲ ਰਿਹਾ ਕਿ ਵੋਟਾਂ ਦੇ ਵਿੱਚ ਇਹ ਮੁੱਦਾ ਨਹੀਂ ਬਣੇਗਾ।
ਜੀ ਬਿਲਕੁਲ, ਤੁਸੀਂ ਕਰਨ ਸ਼ੇਰ ਸਿੰਘ ਦੀ ਗੱਲ ਕਰ ਰਹੇ ਹੋ ਡੀਐਸਪੀ ਦੀ, ਬਿਲਕੁਲ ਉਹ ਚੋਣ ਜਾਬਤੇ ਦੀ ਉਲੰਘਣਾ, ਉਸ ਖਿਲਾਫ ਮੇਰੇ ਖਿਆਲ 'ਚ ਨਹੀਂ ਤਾਂ ਕੋਗਨੀਜੈਂਸ ਲੈਣਾ ਬਣਦਾ ਹੈ ਚੋਣ ਕਮਿਸ਼ਨ ਵੱਲੋਂ ਆਪ ਵੀ, ਤੇ ਨਹੀਂ ਤਾਂ ਸ਼ਿਕਾਇਤ ਜ਼ਰੂਰ ਕਿਸੇ ਨਾ ਕਿਸੇ ਪਾਰਟੀ ਨੂੰ ਕਰਨੀ ਚਾਹੀਦੀ ਹੈ।
ਜੀ। ਹੂੰ ਹੂੰ
ਦੂਜੀ ਗੱਲ ਤੁਸੀਂ Kunwar Vijay Partap ਦੀ ਕੀਤੀ ਹੈ। ਦੇਖੋ, Kunwar Vijay Partap Akali Dal ਦੀਆਂ ਅੱਖਾਂ 'ਚ ਰੜਕ ਰਹੇ ਸੀਗੇ। Akali Dal ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ Kunwar Vijay Partap ਅਕਾਲੀਆਂ ਲਈ ਹਊਆ ਬਣ ਗਏ ਨੇ।
ਜੀ।
ਸੋ Akali Dal ਇੱਕ ਤਰ੍ਹਾਂ ਨਾਲ ਉਹਨਾਂ ਨੂੰ ਹਟਾ ਕੇ ਥੋੜ੍ਹਾ ਜਿਹਾ ਆਪ ਥੋੜ੍ਹਾ ਜਿਹਾ ਕੰਫਰਟ ਜ਼ੋਨ 'ਚ ਆਉਣਾ ਚਾਹੁੰਦੇ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਅਫਸਰ ਕੀ ਪਤਾ ਕਿਹੜੇ ਵੇਲੇ, ਕਿਉਂਕਿ ਇਹ ਕਾਨੂੰਨ ਦੇ ਜਿੰਨੇ ਦੇਖੋ ਏਦਾਂ ਹੁੰਦਾ ਨਾ, ਤੇ ਤੁਸੀਂ ਹੁਣ ਲੰਮੀ ਵਾਟ ਗਾਹ ਕੇ ਆਏ ਹੋ, ਨਾਂਦੇੜ ਤੱਕ ਗਏ ਹੋ ਗੱਡੀ ਚਲਾ ਕੇ, ਤੁਸੀਂ ਗੱਡੀ ਦੀ ਸਪੀਡ ਖੋਲ ਕੇ ਗਏ ਹੋਵੋਗੇ ਕਿਤੇ, ਪੂਰੀ ਗੱਡੀ ਇੱਕ ਤਰ੍ਹਾਂ ਨਾਲ ਮੇਰੇ ਖਿਆਲ 'ਚ ਤੁਹਾਡੀ ਗੱਡੀ ਨੇ ਪਿਛਲੇ ਦੂਜਾ ਜਨਮ ਲੈ ਲਿਆ ਹੋਵੇਗਾ ਇਸ ਦੌਰੇ ਤੋਂ ਬਾਅਦ।
ਜੀ ਜੀ ਹਾਂਜੀ ਹਾਂਜੀ ਜੀ।
ਸੋ Kunwar Vijay Partap ਐਸੇ ਅਫਸਰ ਨੇ ਜੋ ਉਹਨਾਂ ਦੇ ਹੱਥ 'ਚ sit ਨੂੰ ਜੋ ਅਧਿਕਾਰ ਹਾਸਲ ਨੇ, sit ਦੀਆਂ ਜੋ ਕਨਸਟੀਟਿਊਸ਼ਨਲ ਪਾਵਰਾਂ ਨੇ, sit ਦੀਆਂ ਜੋ ਕੋਗਨੀਜੈਂਸ ਲੈ ਸਕਦੀ ਹੈ, sit ਜੋ ਕਰ ਸਕਦੀ ਹੈ, ਉਹ ਇੱਕ ਐਸਾ ਅਫਸਰ Kunwar Vijay Partap ਉਹਨਾਂ ਅਫਸਰਾਂ ਦਾ ਸ਼ੁਮਾਰ ਹੈ ਜੋ ਸਾਰਾ ਖੋਲ ਕੇ ਚੱਲਦਾ।
ਹੂੰ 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 ਹੂੰ
ਫਿਰ ਜਿੰਨੀਆਂ ਜਿੰਨੀਆਂ ਸੰਭਾਵਨਾਵਾਂ ਹੁੰਦੀਆਂ ਨੇ ਪੂਰੀਆਂ ਖੋਲ ਕੇ ਉਹ ਜਿਹੜਾ ਹੈਗਾ ਫਿਰ ਫਰੰਟ ਰਨਰ ਜਿਹੜਾ ਬਣ ਕੇ ਫਿਰ ਉਹ ਰਾਹ ਨਹੀਂ ਛੱਡਦਾ ਹੈਗਾ ਕਿਸੇ ਪਾਸੇ ਨਿਕਲਣ ਦਾ।
ਗਵਰਨਰ ਖੋਲ ਦਿੰਦਾ ਆਪਦਾ।
ਜਿਵੇਂ ਉਹਨਾਂ ਨੇ ਪੜ੍ਹਨੇ ਪਾਇਆ ਹੋਇਆ ਜਿੰਨੇ ਅਫਸਰ, ਦੇਖੋ ਤੁਹਾਨੂੰ ਯਾਦ ਹੋਏਗਾ 24 ਜਨਵਰੀ ਨੂੰ ਜਿਹੜਾ ਹੈਗਾ ਚਰਨਜੀਤ ਸ਼ਰਮਾ ਦੇ ਖਿਲਾਫ ਦੀਆਂ ਪਟੀਸ਼ਨਾਂ ਜਿਹੜੀਆਂ ਸੀਗੀਆਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੇ ਖਿਲਾਫ, ਸਾਰੀਆਂ ਹਾਈ ਕੋਰਟ ਨੇ ਰੱਦ ਕੀਤੀਆਂ।
ਹੂੰ ਹੂੰ
25 ਦਾ ਸ਼ਨੀਚਰਵਾਰ ਸੀ ਤੇ 26 ਜਨਵਰੀ ਦਾ ਐਤਵਾਰ ਸੀ, ਤੇ ਉਹ ਤੁਸੀਂ ਦੇਖੋ ਕਿ ਇਹਨਾਂ ਨੇ 26 ਜਨਵਰੀ ਐਤਵਾਰ ਨੂੰ ਹੀ ਜਿਹੜਾ ਹੈਗਾ ਚਰਨਜੀਤ ਸ਼ਰਮਾ ਨੂੰ ਉਹਦੇ ਘਰੋਂ ਚੱਕ ਲਿਆ।
ਜੀ। ਹੂੰ ਹੂੰ
27 ਨੂੰ ਜਦ ਕਿ ਉਹ ਹਾਈ ਕੋਰਟ ਜਾ ਕੇ ਜ਼ਿਆਦਾ ਰਿਲੀਫ ਲੈਣ ਦੀ ਤਿਆਰੀ ਕਰ ਰਿਹਾ ਸੀ।
ਜੀ।
ਦੋ ਛੁੱਟੀਆਂ ਆ ਗਈਆਂ ਵਿੱਚ ਤੇ ਉਹਨੇ ਉਹ ਵੀ ਨਹੀਂ ਛੱਡੀਆਂ, ਜਿਸ ਤੋਂ ਪਤਾ ਲੱਗਦਾ ਕਿ ਉਹ ਜਦ ਕਿ ਉਹ ਚਾਹੁੰਦੇ ਤਾਂ ਉਹ 27 ਤੱਕ ਇੰਤਜ਼ਾਰ ਕਰ ਸਕਦੇ ਸੀ।
ਕਰ ਸਕਦੇ ਸੀ।
ਤੋ ਇਹ ਉਹ ਅਫਸਰ ਸੀ ਜਿਹੜਾ ਬਹੁਤ ਜ਼ਿਆਦਾ ਖਤਰਨਾਕ ਜਿਹੜਾ ਸਾਬਤ ਹੋ ਰਿਹਾ ਸੀਗਾ Akali Dal ਵਾਸਤੇ, ਖਾਸ ਕਰ ਬੇਅਦਬੀ ਮਾਮਲੇ ਨੂੰ ਅੰਜਾਮ ਚ ਪਹੁੰਚਾਉਣ ਵਾਸਤੇ, ਜਿਸ ਸਪੀਡ ਨਾਲ, ਜਿਸ ਸਾਰੀਆਂ ਕਾਨੂੰਨ ਦੀਆਂ ਪਾਵਰਾਂ ਨੂੰ ਖੋਲ ਕੇ ਤੇ ਜਿਸ ਤਰ੍ਹਾਂ ਉਹ ਜਾਣੂ ਸੀ ਸਾਰੀਆਂ ਚੀਜ਼ਾਂ ਤੋਂ, ਜਿਸ ਤਰ੍ਹਾਂ ਉਹ ਜਾਣੂ ਹੈ।
ਹੂੰ ਹੂੰ
ਖਾਸ ਕਰ ਇੱਕ ਹੁੰਦਾ ਨਾ ਕਿ ਇੱਕ ਥਾਣੇਦਾਰ ਕਈ ਵਾਰ ਉਜੱਡ ਬੈਠੇ ਹੁੰਦੇ ਨੇ, ਉਹ ਜਦੋਂ ਤੱਕ ਆਪਣੇ ਮੁਨਸ਼ੀ ਤੋਂ ਇਸ਼ਾਰਾ ਨਹੀਂ ਸੁਣ ਲੈਂਦੇ ਕਿ ਹਾਂ ਤੂੰ ਕਰ ਸਕਦਾ ਕਿ ਨਹੀਂ ਕਰ ਸਕਦਾ, ਉਦੋਂ ਤੱਕ ਉਹ ਅੱਗੇ ਕਾਰਵਾਈ ਨਹੀਂ ਕਰਦੇ ਹੈਗੇ।
ਹਾਂ ਬਿਲਕੁਲ ਬਿਲਕੁਲ। ਹੂੰ ਹੂੰ
ਤੋ ਉਹ ਇਹ ਦੂਜਾ ਸੀ ਕਿ 10 ਮੁਨਸ਼ੀਆਂ ਜਿੰਨੀ ਤਾਂ ਜਿਹੜੀ ਜਾਣਕਾਰੀ ਹੈ ਜਾਂ 10 ਸਰਕਾਰੀ ਵਕੀਲਾਂ ਜਿੰਨੀ ਜਾਣਕਾਰੀ ਤਾਂ Kunwar Vijay Partap, ਤੁਸੀਂ ਜਾਣਦੇ ਹੀ ਹੋ ਕਿ ਜਦੋਂ Punjab ਨੇ ਪਹਿਲਾ ਸਾਈਬਰ ਕ੍ਰਾਈਮ ਬਣਾਇਆ ਜਾਂ NRI ਥਾਣੇ ਬਣਾਏ, ਤਾਂ ਸਭ ਤੋਂ ਪਹਿਲਾਂ ਜਿਸ ਤੇ ਵੀ ਵਿਸ਼ਵਾਸ ਹੁੰਦਾ ਸੀ, ਭਾਵੇਂ ਸਰਕਾਰ ਅਕਾਲੀਆਂ ਦੀ ਹੀ ਰਹੀ ਸੀ, ਤਾਂ ਇਹੀ ਇੱਕ ਅਫਸਰ ਬਚਦਾ ਸੀ ਕਿ ਜਿਹਦੇ ਉੱਤੇ ਅੱਖਾਂ ਬੰਦ ਕਰਕੇ ਸਰਕਾਰਾਂ ਵਿਸ਼ਵਾਸ ਕਰ ਲੈਂਦੀਆਂ ਸੀ ਕਿ ਘੱਟੋ ਘੱਟ ਇਹ ਹਾਈ ਕੋਰਟ ਤਾਂ ਨਹੀਂ ਨਾ ਕਾਨੂੰਨੀ ਤੌਰ ਤੇ ਫਸਾ ਦੂਗਾ ਸਰਕਾਰ ਨੂੰ ਕਿਤੇ, ਇੰਨਾ ਤਾਂ ਇਹ ਪੱਕਾ ਹੈ, ਜੱਜਾਂ ਵਰਗਾ ਅਫਸਰ ਹੈ ਜੀ।
ਜੀ। ਹੂੰ ਹੂੰ ਜੀ ਜੀ। ਹੂੰ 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 ਸੋ ਕੁਝ ਵਿਰੋਧੀ ਧਿਰਾਂ ਦਾ ਜਾਂ Akali Dal ਦਾ ਜਾਂ congress ਦਾ ਇਸ ਸਾਰੇ ਮਾਮਲੇ ਦੇ ਉੱਤੇ, ਕਿਉਂਕਿ ਮਾਮਲਾ ਤਾਂ ਹਜੇ ਕੁਝ ਘੰਟੇ ਪਹਿਲਾਂ ਦਾ ਹੀ ਹੈ, ਕੋਈ ਬਿਆਨ ਆਇਆ ਹੋਵੇ?
ਦੇਖੋ, ਇਸ ਦੇ ਉੱਤੇ ਬਿਆਨ ਦੇਣਾ ਤਾਂ ਨਹੀਂ ਸ਼ੋਭਦਾ, ਕਿਉਂਕਿ ਇਹ ਚੋਣ ਕਮਿਸ਼ਨ, ਭਾਰਤੀ ਚੋਣ ਕਮਿਸ਼ਨ ਦੇ ਆਰਡਰ ਨੇ।
ਹੂੰ ਹੂੰ
ਸੋ ਭਾਰਤੀ ਚੋਣ ਕਮਿਸ਼ਨ ਦੇ ਆਰਡਰਾਂ ਦੀ ਮੁਖਾਲਫਤ ਤਾਂ ਕਰਨੀ ਸਿੱਧੇ ਤੌਰ ਤੇ ਮੇਰੇ ਖਿਆਲ 'ਚ ਮਹਿੰਗੀ ਵੀ ਪੈ ਸਕਦੀ ਹੈ ਕਿਸੇ ਵੀ ਪਾਰਟੀ ਨੂੰ, ਪਰ ਸਿੱਖ ਜਥੇਬੰਦੀਆਂ ਦੇ ਜ਼ਰੂਰ ਇਸ ਤੇ ਪ੍ਰਤੀਕਰਮ ਆ ਰਹੇ ਨੇ ਕਿ ਨਹੀਂ ਹੋਣਾ ਚਾਹੀਦਾ ਸੀ।
ਹੂੰ ਹੂੰ
ਸਿੱਖ ਜਥੇਬੰਦੀਆਂ ਦਾ ਬੜਾ ਸਹੀ ਜਿਹੜਾ ਬੜਾ ਬੜਾ ਵਿਸ਼ਵਾਸ ਜਿਹੜਾ ਹੈਗਾ Kunwar Vijay Partap, ਖਾਸ ਕਰ sit ਦੇ ਵਿੱਚ ਜਿਹੜਾ ਵਿਸ਼ਵਾਸ ਪੈਦਾ ਹੋਇਆ ਸੀ। ਦੇਖੋ ਤੁਸੀਂ ਦੇਖੋ, ਬਰਗਾੜੀ ਮੋਰਚਾ ਨਹੀਂ ਉੱਠ ਰਿਹਾ ਸੀ ਜਦੋਂ ਤੋਂ Kunwar Vijay Partap ਦੇ ਢੰਗ, ਭਾਵੇਂ sit ਕੰਮ ਤਾਂ ਆਪਣੀ ਕਨਸਟੀਟਿਊਸ਼ਨਲ ਪਾਵਰਾਂ ਨਾਲ ਹੀ ਕਰ ਰਹੀ ਹੈ ਨਾ, sit ਕੋਈ ਬਾਹਰ ਤਾਂ ਜਾ ਨਹੀਂ ਸਕਦੀ।
ਜੀ ਜੀ। ਹੂੰ ਹੂੰ ਹਾਂ ਬਿਲਕੁਲ ਬਿਲਕੁਲ ਜੀ।
ਪਰ ਉਹ ਪਾਵਰਾਂ ਨੂੰ ਵਰਤਣਾ ਤੇ ਉਹਨਾਂ ਨੂੰ ਇਮਾਨਦਾਰੀ ਨਾਲ ਲਾਗੂ ਕਰਨਾ ਤੇ ਉਹਨਾਂ ਦਾ ਵੱਧ ਤੋਂ ਵੱਧ ਵਰਤੋਂ ਕਰਨਾ ਉਹਨਾਂ ਦੀ, ਇਹ ਅਫਸਰ ਦੀ ਨੀਅਤ ਤੇ ਉਹਦੀ ਜਾਣਕਾਰੀ ਤੇ ਉਹਦੀ ਦਲੇਰੀ ਤੇ ਡਿਪੈਂਡ ਕਰਦਾ ਹੈ।
ਹੂੰ ਹੂੰ ਜੀ।
ਸੋ sit ਦੇ ਵਿੱਚ ਜਿਹੜੀ ਸਿੱਖ ਜਥੇਬੰਦੀਆਂ ਦੀ ਉਹ ਵਿਸ਼ਵਾਸ ਸੀ, ਉਹਦਾ ਵੱਡਾ ਕਾਰਨ Kunwar Vijay Partap ਸੀ।
ਹੂੰ ਹੂੰ ਜੀ।
ਸੋ ਇਹ ਜ਼ਰੂਰ ਜਿਹੜਾ ਹੈਗਾ ਸਿੱਖ ਸਫਾ ਵਾਸਤੇ ਜ਼ਰੂਰ ਇਹ ਝਟਕੇ ਵਾਲੀ ਖਬਰ ਹੈ। ਬਾਕੀ ਮੇਰੇ ਖਿਆਲ 'ਚ ਮੈਨੂੰ ਉਹ ਵੱਡੇ ਨਜ਼ਰੇ ਦੇਖਿਆ ਜਾਵੇ ਤਾਂ ਇੰਨਾ ਜ਼ਿਆਦਾ ਕੋਈ ਫਰਕ ਵਾਲੀ ਗੱਲ ਨਹੀਂ। ਇੰਨੀਆਂ ਕੁ ਤਰੀਕਾਂ ਦਾ ਵੈਸੇ ਹੀ ਕੋਰਟ 'ਚ ਕੇਸ ਚੱਲਦਾ ਹੋਏ, ਉਹ 15 ਦਿਨਾਂ ਦੀ, 20 ਦਿਨਾਂ ਦੀ, 40 ਦਿਨਾਂ ਦੀ ਪਾ ਦਿੰਦੀਆਂ ਨੇ। ਤਾਂ ਮੇਰੇ ਖਿਆਲ 27 ਮਈ ਤੋਂ ਬਾਅਦ ਸਰਕਾਰ ਦੁਬਾਰਾ ਆ ਜਾਏਗੀ, ਤਾਂ ਮੇਰੇ ਖਿਆਲ ਉਹਨਾਂ ਵਾਸਤੇ ਕੋਈ ਵੱਡਾ ਨਹੀਂ ਹੋਏਗਾ ਕਿ ਉਹਨਾਂ ਨੇ ਦੁਬਾਰਾ ਇਸ ਅਫਸਰ ਨੂੰ ਬਹਾਲ ਕਰਨਾ ਹੈ।
ਹੂੰ ਹੂੰ ਜੀ। ਹੂੰ ਹੂੰ ਤੇ ਦੂਜੇ ਪਾਸੇ ਗੱਲ ਕਰੀਏ ਤਾਂ congress ਅਤੇ Akali Dal ਦੋਹੇ ਬਠਿੰਡਾ, ਫਿਰੋਜ਼ਪੁਰ, ਇਹਨਾਂ ਦੇ ਪਟਿਆਲਾ ਦੇ ਵਿੱਚ ਜੇਕਰ ਆਪਾਂ ਦੇਖੀਏ ਤਾਂ ਪਟਿਆਲੇ ਦੇ ਵਿੱਚ ਤਾਂ ਲਗਭਗ ਐਲਾਨ ਕਰ ਦਿੱਤਾ ਇਹਨਾਂ ਨੇ। ਇਹ ਦੋ ਸੀਟਾਂ ਦੇ ਉੱਤੇ Akali Dal ਤੇ congress ਇੱਕ ਦੂਜੇ ਨੂੰ ਦੇਖ ਰਹੀਆਂ ਨੇ।
ਜੀ।
ਜੀ, ਇਹ ਕਿੱਧਰ ਨੂੰ ਜਾ ਰਹੀ ਹੈ ਇਹ ਗੱਲ? ਬੜਾ wait and watch policy maintain ਕੀਤੀ ਜਾ ਰਹੀ ਹੈ।
ਦੇਖੋ, ਗੱਲ ਸਾਰੀ ਇਸ ਵਕਤ ਇਹ ਸਾਰੀ ਜੋ ਮੈਨੂੰ ਸਮਝ ਆਉਂਦਾ ਮੋਟੇ ਤੌਰ ਦੇ ਉੱਤੇ ਕਿ ਇਹ ਬਾਦਲ ਪਰਿਵਾਰ ਦੀ ਸਿਆਸਤ ਦੇ ਉਹਨਾਂ ਦੇ ਵਕਾਰ ਦੇ ਉੱਤੇ ਜਿਹੜੀ ਹੈਗੀ ਹੈ ਕੇਂਦਰਿਤ ਹੋ ਕੇ ਰਹਿ ਗਈ Akali Dal ਦੀ ਜੋ ਲੜਾਈ ਹੈ।
ਜੀ।
Akali Dal ਨਾ ਰੱਖੜੇ ਦੇ ਵਾਸਤੇ ਲੜ ਰਿਹਾ, ਨਾ ਪ੍ਰੇਮ ਸਿੰਘ ਚੰਦੂਮਾਜਰੇ ਵਾਸਤੇ ਲੜ ਰਿਹਾ, ਨਾ ਉਹਨੇ ਰਣੀਕੇ ਵਾਸਤੇ ਲੜਨਾ Akali Dal ਨੇ, ਤੇ ਨਾ ਹੀ ਆਪਾਂ ਹੋਰ ਜਿਹੜੇ ਇੱਕ ਦੋ ਨਾਂ ਰਹਿ ਗਏ ਜਾਂ ਹੋਰ ਐਲਾਨਣੇ ਨੇ ਉਹਨਾਂ ਵਾਸਤੇ ਲੜਨਾ ਇਹਨਾਂ ਨੇ।
ਹੂੰ ਹੂੰ ਜੀ ਜੀ।
ਇਹਨਾਂ ਨੇ ਸਿਰਫ ਬਠਿੰਡਾ ਤੇ ਵੱਧ ਤੋਂ ਵੱਧ ਫਿਰੋਜ਼ਪੁਰ ਵਾਸਤੇ ਲੜਨਾ ਹੈ।
ਹੂੰ ਹੂੰ
ਸੋ ਜੋ congress ਦੀ, ਦੇਖੋ ਦੋ ਤਿੰਨ ਚੀਜ਼ਾਂ ਨੇ। ਜਦੋਂ ਕੈਪਟਨ ਅਮਰਿੰਦਰ ਸਿੰਘ ਤੁਸੀਂ ਥੋੜਾ ਜਿਹਾ ਬਿਜੀ ਸੀ, ਆਊਟ ਆਫ ਸਟੇਟ ਸੀ, ਤਾਂ ਜਿਹੜੀ ਆ 2 ਤਰੀਕ ਦੀ ਜਿਹੜੀ ਸੈਂਟਰਲ ਚੋਣ ਕਮੇਟੀ ਦੀ congress ਦੀ ਮੀਟਿੰਗ ਹੋਈ ਹੈ, ਜਿਹਦੇ 'ਚ 6 ਉਮੀਦਵਾਰ ਐਲਾਨੇ ਗਏ ਨੇ ਸਭ ਤੋਂ ਪਹਿਲੇ Punjab ਦੇ, ਜਿਨ੍ਹਾਂ 'ਚ 4 ਸਿਟਿੰਗ ਐਮਪੀ ਸੀਗੇ, ਪੰਜਵੀਂ ਪਰਨੀਤ ਕੌਰ ਸੀ ਜੋ ਕਿ ਪਹਿਲਾਂ ਲੜੀ ਹੈ, ਤੇ ਦੂਜਾ ਜਿਹੜਾ ਰਾਜਕੁਮਾਰ ਚੱਬੇਵਾਲ ਸੀਗਾ ਡਾਕਟਰ ਹੁਸ਼ਿਆਰਪੁਰ ਵਾਲਾ।
ਜੀ। ਹੂੰ ਹੂੰ ਜੀ। ਹਾਂਜੀ।
ਇਹਨਾਂ 'ਚ ਦੱਸਿਆ ਜਾਂਦਾ ਜੋ ਕਿ ਅਮਰਿੰਦਰ ਸਿੰਘ ਨੇ ਪਹਿਲੀ ਵਕਾਲਤ ਕੀਤੀ ਸੀ ਕਿ 4 ਦੇ 4 ਜਿਹੜੇ ਸਿਟਿੰਗ ਨੇ ਉਹਨਾਂ ਨੂੰ ਉਹੀ ਸੀਟਾਂ ਤੋਂ ਲੜਾਇਆ ਜਾਏ।
ਜੀ।
ਉਹਨਾਂ ਨੇ ਮੰਨ ਲਈ ਗੱਲ।
ਹੂੰ ਹੂੰ
ਉਹਨਾਂ ਨੇ ਫਿਰ ਕਿਹਾ ਕਿ ਪ੍ਰਨੀਤ ਕੌਰ ਪਹਿਲਾਂ ਲੜੇ ਸੀ ਪਟਿਆਲੇ ਤੋਂ, ਐਤਕੀ ਫੇਰ ਲੜਾਇਆ ਜਾਏ, ਉਹਨਾਂ ਨੇ ਮੰਨ ਲਈ।
ਹੂੰ ਹੂੰ
ਚੱਬੇਵਾਲ ਦਾ ਜਿੱਥੋਂ ਤੱਕ ਨਾਂ ਆਇਆ ਤਾਂ ਚੱਬੇਵਾਲ ਦੇ ਬਾਰੇ ਬਰਾਬਰ ਦੀ ਸਹਿਮਤੀ ਸੀਗੀ। ਕੇਂਦਰ ਦੀ ਜਿਹੜੀ congress ਦੀ ਜਿਹੜੇ ਆਪਣੇ ਸਰਵੇਖਣ ਸੀ ਉਹਨਾਂ 'ਚ ਵੀ ਉਹਨਾਂ ਨੂੰ ਲੱਗਦਾ ਸੀ ਕਿ ਲੈ ਦੇ ਕੇ ਇੱਕ ਸਾਫ਼ ਅਕਸ ਵਾਲਾ ਉਮੀਦਵਾਰ ਹੈਗਾ ਉੱਥੇ ਤੇ ਧਨਾੜ ਹੈ, ਤੇ ਉਹਦੀ ਵੀ ਮੰਨ ਲਈ ਗਈ।
ਜੀ।
ਤੇ ਉਸ ਤੋਂ ਬਾਅਦ ਹਾਈਕਮਾਨ ਨੇ ਸਪਸ਼ਟ ਕਰ ਦਿੱਤਾ ਕਿ ਹੁਣ ਜਿਹੜਾ ਹੈਗਾ ਸਾਨੂੰ ਅਸੀਂ ਜਿਹੜੇ ਸਾਡੇ ਸਰਵੇਖਣ ਨੇ ਅਸੀਂ ਉਹਨਾਂ ਦੇ ਆਧਾਰ ਦੇ ਉੱਤੇ ਅਗਲੀ ਗੱਲ ਕਰਨੀ ਹੈ।
ਹੂੰ ਹੂੰ
ਇੱਥੋਂ ਤੱਕ ਕਿ ਉਸੇ ਜਿਹੜੀ 2 ਅਪ੍ਰੈਲ ਵਾਲੀ ਜਿਹੜੀ ਸੈਂਟਰਲ ਚੋਣ ਕਮੇਟੀ ਦੀ ਬੈਠਕ ਸੀਗੀ ਉਹਦੇ 'ਚ ਉਹਨਾਂ ਨੇ ਨਵਜੋਤ ਕੌਰ ਸਿੱਧੂ, ਜੋ ਕਿ ਜਦ ਕਿ ਨਵਜੋਤ ਸਿੰਘ ਸਿੱਧੂ ਦਿੱਲੀ ਹੀ ਬੈਠੇ ਸੀ, ਉੱਥੇ ਵੀ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਨੂੰ ਸਪਸ਼ਟ ਦਿਖਾ ਦਿੱਤਾ ਕਿ 2 ਵਾਰ ਸਰਵੇਖਣ ਹੋਇਆ, ਜਿੰਨਾ ਟੈਰੀਟੋਰੀਅਲ congress ਚੰਡੀਗੜ੍ਹ ਦਾ ਕਾਡਰ ਹੈ ਸਭ ਨੇ ਪਵਨ ਬਾਂਸਲ ਦਾ ਨਾਮ ਲਿਆ।
ਜੀ। ਹੂੰ ਹੂੰ ਜੀ।
ਦੂਜਾ ਅਸੀਂ ਇੱਕ ਗੁਪਤ ਸਰਵੇਖਣ ਕਰਵਾਇਆ ਜਿਸ 'ਚ ਹਰ ਨੁੱਕੜ ਗਲੀ ਮੁਹੱਲੇ ਕੋਨੇ ਵਾਰਡ ਤੋਂ ਜਿਹੜਾ ਹੈਗਾ ਵੱਧ ਤੋਂ ਵੱਧ ਪਵਨ ਬਾਂਸਲ ਦਾ ਨਾਂ ਆਇਆ, ਤੁਹਾਡਾ ਨਾਮ ਕਿਤੇ ਨਹੀਂ ਆ ਰਿਹਾ, ਸੋ ਤੁਸੀਂ ਹਾਰ ਜਾਓਗੇ, ਇਸ ਕਰਕੇ ਪਾਰਟੀ ਨੂੰ ਮਜਬੂਰ ਨਾ ਕੀਤਾ ਜਾਏ, ਟੈਕਨੀਕਲੀ ਆਹ ਸਬੂਤ ਤੁਹਾਡੇ ਸਾਹਮਣੇ ਨੇ।
ਹੂੰ ਹੂੰ ਜੀ। ਰਹਿਣ ਦਿਓ। ਹੂੰ ਹੂੰ
ਸੋ ਉੱਥੇ ਨਵਜੋਤ ਸਿੰਘ ਸਿੱਧੂ ਨੂੰ ਚੁੱਪ ਹੋਣਾ ਪਿਆ ਤੇ ਉਹਨਾਂ ਨੂੰ ਜਸਟੀਫਾਈ ਕਰਨਾ ਪਿਆ ਕਿ ਪਵਨ ਬਾਂਸਲ ਨੂੰ ਟਿਕਟ ਦੇਣੀ ਬਣਦੀ ਹੈ।
ਦੇ ਦਿਓ, ਦੇ ਦਿਓ, ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਇਹ ਵੀ ਮੰਨ ਲਿਆ ਕਿ ਮੈਂ 40 ਰੈਲੀਆਂ ਵੀ ਕਰਾਂਗਾ ਦੇਸ਼ ਭਰ ਦੇ ਵਿੱਚ ਪ੍ਰਚਾਰ ਦੇ ਲਈ।
ਸੋ ਇਹੀ ਫਾਰਮੂਲਾ, ਹਾਂ, ਤੇ ਇਹੀ ਫਾਰਮੂਲਾ ਜਿਹੜਾ ਹੈਗਾ Punjab ਦੀਆਂ ਇਹਨਾਂ ਸੀਟਾਂ ਦੇ ਉੱਤੇ congress ਹਾਈਕਮਾਨ ਲਾ ਕੇ ਚੱਲ ਰਹੀ ਹੈ। ਹਾਲਾਂਕਿ ਅਮਰਿੰਦਰ ਸਿੰਘ ਦੀ ਕੋਸ਼ਿਸ਼ ਹੋ ਸਕਦਾ ਹੈ ਕਿ ਉਹ ਵਿਜੇਇੰਦਰ ਸਿੰਗਲਾ ਨੂੰ ਬਠਿੰਡੇ ਭੇਜ ਦੇਣ ਜਾਂ ਇਸ ਤਰ੍ਹਾਂ ਦੀ ਕੋਈ ਹੋਵੇ, ਪਰ ਉਹ ਹੁਣ ਪੇਸ਼ ਨਹੀਂ ਜਾ ਰਹੀ। ਜਿਹੜੀ ਪਿਛਲੀ ਅੱਜ ਹੋ ਗਈ ਆ 8 ਤਰੀਕ ਦੇ 6 ਤਰੀਕ ਦੀ ਜਿਹੜੀ ਬੈਠਕ ਹੋਈ ਆ ਉੱਥੇ ਆਪਣਾ ਦਿੱਲੀ, ਜਿਸ 'ਚ ਬਾਕੀ ਦੇ ਤਿੰਨ ਉਮੀਦਵਾਰ ਐਲਾਨੇ ਗਏ ਆ, ਉੱਥੇ ਸਾਨੂੰ ਜੋ ਪਤਾ ਲੱਗ ਰਿਹਾ, ਉੱਥੇ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਠੀਕ ਹੈ, ਤੁਹਾਡੀ ਸੁਣ ਲਈ।
ਜੀ, ਹਾਂ ਹਾਂ,
ਉਹਨਾਂ ਨੇ ਹੁਣ Punjab congress ਦਾ ਪੈਨਲ ਵੀ ਰੱਦ ਕਰ ਦਿੱਤਾ ਹੈ, ਅਮਰਿੰਦਰ ਸਿੰਘ ਦਾ ਪੈਨਲ ਵੀ ਰੱਦ ਕਰ ਦਿੱਤਾ ਹੈ।
ਹੂੰ ਹੂੰ,
ਉਹਨਾਂ ਨੇ ਕਿਹਾ ਕਿ ਹੋ ਸਕਦਾ ਕਿ ਅਸੀਂ ਉਹਨਾਂ ਚੋਂ ਉਮੀਦਵਾਰ ਲੈ ਲਈਏ, ਪਰ ਫੈਸਲਾ ਅਸੀਂ ਕਰਾਂਗੇ ਇਹਦੇ ਬਾਰੇ। ਇਸ ਕਰਕੇ ਕੱਲ ਜਿਹੜਾ ਹੈਗਾ ਇਸ ਤੇ ਅਗਲਾ ਫੈਸਲਾ ਹੋਣਾ ਹੈ।
ਜੀ
ਤੇ ਤੀਜੀ ਗੱਲ ਜਿਹੜੀ ਹੈ, ਉਹਨਾਂ ਨੇ ਅਨੰਦਪੁਰ ਸਾਹਿਬ ਬਾਰੇ ਜਿਹੜੀ ਸਭ ਤੋਂ ਵੱਡੀ ਗੱਲ, ਹਾਈਕਮਾਨ ਨੇ ਤੇ ਸੈਂਟਰਲ ਚੋਣ ਕਮੇਟੀ ਨੇ ਜਦੋਂ ਅਮਰਿੰਦਰ ਸਿੰਘ ਵਾਰ-ਵਾਰ ਹਟੇ ਨਹੀਂ, ਇਹ ਸਾਨੂੰ ਸਿਰਫ ਸੂਤਰਾਂ ਦੇ ਹਵਾਲੇ ਨਾਲ ਮਿਲੀ ਹੋਈ ਜਾਣਕਾਰੀ ਹੈ, ਜਦੋਂ ਹਟੇ ਨਹੀਂ ਕਿ ਮਨੀਸ਼ ਤਿਵਾੜੀ ਦੀ ਵਕਾਲਤ ਕਰਨ ਨੂੰ, ਕਿ ਮਨੀਸ਼ ਤਿਵਾੜੀ ਨੂੰ ਲੜਾਇਆ ਜਾਏ ਲੜਾਇਆ ਜਾਏ, ਤਾਂ ਪਤਾ ਲੱਗ ਰਿਹਾ ਹੈ ਕਿ ਸੈਂਟਰਲ ਚੋਣ ਕਮੇਟੀ ਨੇ ਤਾਂ ਉਹਨਾਂ ਨੇ ਜਾਂ ਵੇਣੂ ਗੋਪਾਲ ਜਿਹੜੇ ਸਕੱਤਰ ਨੇ, ਉਹਨਾਂ ਨੇ ਕਿਹਾ ਕਿ ਪਹਿਲਾਂ ਜੀ ਤੁਸੀਂ ਜੈਂਟਲਮੈਨ ਸਪਸ਼ਟ ਕਰੋ ਕਿ ਅਨੰਦਪੁਰ ਸਾਹਿਬ ਪੰਥਕ ਸੀਟ ਹੈ ਕਿ ਨਹੀਂ ਹੈ।
ਜੀ ਜੀ ਜੀ, ਨਹੀਂ ਹੈ ਜੀ,
ਵੀ ਜੇਕਰ ਉਹ ਪੰਥਕ ਸੀਟ ਹੈ ਤਾਂ ਮਨੀਸ਼ ਤਿਵਾੜੀ ਕਿਉਂ?
ਕਿਉਂ? ਬਿਲਕੁਲ,
ਸੋ ਉੱਥੋਂ ਦੂਜੇ ਪਾਸੇ ਪ੍ਰੇਮ ਸਿੰਘ ਚੰਦੂਮਾਜਰਾ ਲੜ ਰਿਹਾ।
ਹੂੰ ਹੂੰ,
ਸੋ ਇਹ ਇਸ ਕਰਕੇ ਇਸ ਵਾਰ ਜਿਹੜਾ ਹੈਗਾ ਇਹ ਜਿਹੜੀਆਂ ਸੀਟਾਂ ਨੇ ਜਿਹੜੀਆਂ ਇਹਨਾਂ ਦੇ ਉੱਤੇ congress ਘੱਟੋ ਘੱਟ ਹਾਈ ਕਮਾਨ ਦੀ ਚੱਲੂਗੀ ਤੇ ਹਾਈ ਕਮਾਨ ਕਿਸੇ ਵੀ ਰੂਪ 'ਚ
ਕਿਉਂਕਿ ਹਾਈ ਕਮਾਂਡ ਇਸ ਵਕਤ ਇੱਕ ਇੱਕ ਸੀਟ ਦੇ ਉੱਤੇ ਦਾਅ ਖੇਡ ਰਿਹਾ। ਹਾਈ ਕਮਾਂਡ ਬੜੀ ਪੈਣੀ ਨਜ਼ਰ ਰੱਖੀ ਹੋਈ ਆ ਹਾਈ ਕਮਾਂਡ ਨੇ, ਕਿਉਂਕਿ ਉਹਨਾਂ ਨੂੰ ਪਤਾ ਕਿ ਇੱਕ sit
ਨਹੀਂ, ਹਾਈ ਕਮਾਨ ਇਸ ਵਾਰ ਤੁਹਾਡੇ ਬਠਿੰਡੇ ਦੇ ਵਿੱਚ ਵੀ ਕੋਈ ਫਰੈਂਡਲੀ ਮੈਚ ਜੇ ਅਗਰ ਕਿਤੇ ਕੋਈ ਸੰਭਾਵਨਾ ਸੀ ਹੋਣ ਦੀ, ਉਹ ਨਹੀਂ ਹੋਣ ਦੇਗਾ ਮੇਰੇ ਖਿਆਲ 'ਚ ਜੋ ਲੱਗ ਰਿਹਾ ਸਾਨੂੰ।
ਜੀ ਮੈਨੂੰ ਨਹੀਂ ਲੱਗਦਾ, ਕਿਉਂਕਿ ਇਸ ਵਾਰ ਕਿਉਂਕਿ ਉਹਨਾਂ ਨੂੰ ਪਤਾ ਹੈ, ਪਹਿਲਾਂ ਦੇਖੋ ਪਾਰਟੀਆਂ ਵੱਡੀਆਂ ਸੀ, 5-10 ਸੀਟਾਂ ਨਾਲ ਇਹਨਾਂ ਨੂੰ ਫਰਕ ਨਹੀਂ ਪੈ ਜਾਂਦਾ ਸੀ, ਆਪਣੇ ਬੰਦੇ ਚਲੋ ਕੋਈ ਗੱਲ ਨਹੀਂ ਵੱਡੀਆਂ ਫੈਮਲੀਜ਼ ਨੂੰ ਜਿਤਾ ਦਿੰਦੇ ਸੀ।
ਹੂੰ
ਪਰ ਐਤਕੀ ਤੁਹਾਨੂੰ ਪਤਾ ਹੈ ਕਿ ਤੁਹਾਨੂੰ ਯਾਦ ਹੋਏਗਾ ਸੀਪੀ ਜੋਸ਼ੀ ਇੱਕ ਵੋਟ ਨਾਲ ਹਾਰ ਗਏ, ਉਹ ਸੀਐਮ ਨਹੀਂ ਬਣ ਸਕੇ ਰਾਜਸਥਾਨ ਦੇ ਵਿੱਚ।
ਹੂੰ ਹੂੰ
ਤੇ ਇੱਥੇ ਇੱਕ ਇੱਕ ਸੀਟ ਦਾ ਮੁੱਲ ਪੈਣਾ, ਇੱਕ ਇੱਕ ਵੋਟ ਦਾ ਮੁੱਲ ਪੈਣਾ। ਜਿਸ ਢੰਗ ਦੇ ਨਾਲ ਖੁਦ ਕੈਪਟਨ ਅਮਰਿੰਦਰ ਸਿੰਘ ਨੇ ਵਿਧਾਨ ਸਭਾ ਚੋਣਾਂ ਲੜੀਆਂ ਨੇ, ਇੱਕ ਇੱਕ ਬੰਦੇ ਤੱਕ, ਕੋਈ ਵੀ ਬੰਦਾ ਜੇਕਰ ਵਿਰੋਧ ਕਰਦਾ ਸੀ, ਛੋਟੇ ਪੱਧਰ ਦਾ ਹੀ ਬੰਦਾ ਸੀ, ਉਹਨੂੰ ਵੀ ਖੁਦ ਕੈਪਟਨ ਅਮਰਿੰਦਰ ਸਿੰਘ ਨੇ ਫੋਨ ਕੀਤਾ। ਇੱਥੇ ਮੈਨੂੰ ਲੱਗਦਾ ਕਿ ਕੇਂਦਰੀ ਲੀਡਰਸ਼ਿਪ ਜਿਹੜੀ ਹੈਗੀ ਆ ਉਹ ਪੂਰੀ ਨਜ਼ਰ ਬਣਾਊਗੀ। ਹੁਣ ਤੁਹਾਡੇ ਨਿੱਜੀ ਇੰਟਰਸਟ Akali Dal ਨਾਲ ਜੇਕਰ ਕਾਂਗਰਸੀਆਂ ਦੇ ਹੈਗੇ ਉਹ ਨਹੀਂ ਚੱਲਣੇ, ਉਹਦਾ ਖਮਿਆਜਾ ਭੁਗਤਣਾ ਪੈ ਸਕਦਾ
ਬਿਲਕੁਲ ਬਿਲਕੁਲ, ਫਰੈਂਡਲੀ ਮੈਚਾਂ ਦੀ ਰਾਜਨੀਤੀ ਜਿਹੜੀ ਹੈਗੀ ਆ ਉਹ ਬੜੀ ਘਾਤਕ ਸਾਬਤ ਹੋਣ ਲੱਗੀ ਹੈ, ਲੱਗ ਪਈ ਹੈ ਵੱਡੇ ਪੱਧਰ ਦੇ ਉੱਤੇ ਪਾਰਟੀਆਂ ਵਾਸਤੇ, ਖਾਸ ਕਰ ਜਦੋਂ ਮੁਕਾਬਲਾ ਮੋਦੀ ਬਨਾਮ ਰਾਹੁਲ ਹੈ ਤਾਂ ਉੱਥੇ ਮੇਰੇ ਖਿਆਲ 'ਚ ਕੋਈ ਗੁੰਜਾਇਸ਼ ਨਹੀਂ ਰਹਿ ਜਾਂਦੀ।
ਜੀ।
ਅਗਰ ਕਿਸੇ ਕੋਈ ਖੇਤਰੀ ਪੱਧਰ ਦੇ ਉੱਤੇ ਫਰੈਂਡਲੀ ਮੈਚ ਦੀ ਕੋਸ਼ਿਸ਼ ਵੀ ਕਰੇ ਤਾਂ ਮੈਨੂੰ ਲੱਗਦਾ ਨਹੀਂ ਕਿ ਜੋ ਜਿਸ ਢੰਗ ਨਾਲ ਰਾਹੁਲ ਗਾਂਧੀ ਇਸ ਵਾਰ ਇਲੈਕਸ਼ਨ ਨੂੰ ਆਪਰੇਟ ਕਰ ਰਿਹਾ ਹੈ, ਤਾਂ ਉਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਉਹ ਹੇਠਲੇ ਪੱਧਰ ਦੇ ਉੱਤੇ ਕਿਤੇ ਵੀ ਕੋਈ ਸਮਝੌਤਾ ਹੋਣ ਦੇਗਾ, ਕਿਉਂਕਿ ਹਰ ਗੱਲ ਦੀ ਰਿਪੋਰਟਿੰਗ ਹੁਣ, ਹਰ ਗੱਲ ਦੀ ਕੰਪਲੇਂਟਸ ਹੁਣ ਜਿਹੜੀਆਂ ਨੇ ਸੈਂਟਰ 'ਚ ਹੋ ਰਹੀਆਂ ਨੇ, ਹਰ ਗੱਲ ਉੱਥੇ ਪੁੱਜਦੀ ਕੀਤੀ ਜਾ ਰਹੀ ਹੈ।
ਹੂੰ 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 ਜੀ।
ਪਹਿਲਾਂ ਹੁੰਦਾ ਸੀ ਕਿ ਚੀਜ਼ਾਂ ਰੁਕ ਜਾਂਦੀਆਂ ਸੀ, ਹੁਣ ਪਰ ਬੜੇ ਤਰੀਕੇ ਨੇ।
ਗੱਲ ਨਹੀਂ ਸੀ, ਹੁਣ ਤਾਂ ਸੋਸ਼ਲ ਮੀਡੀਆ ਜੀ 5 ਮਿੰਟਾਂ ਚ ਅੱਗੇ ਹੈਸ਼ਟੈਗ ਕਰਕੇ ਉਹਦੀ ਪਾ ਦਿੰਦਾ, ਅਗਲਾ ਕਹਿੰਦਾ ਜੀ ਆਹ ਚੱਕੋ ਸਬੂਤ, ਤੁਹਾਡਾ ਬੰਦਾ ਆਹ ਕਰੀ ਜਾਂਦਾ।
ਹਾਂ, ਆਹ ਚੱਕੋ ਸਬੂਤ, ਬਿਲਕੁਲ ਬਿਲਕੁਲ। ਸੋ ਇਸ ਕਰਕੇ ਇਸ ਵਾਰ ਚੋਣ ਜਿਹੜੀ ਹੈਗੀ ਹੈ ਫਸਵੀਂ ਹੋਏਗੀ ਤੇ ਚੰਗੀ ਗੱਲ ਹੈ, ਫਸਵੀਂ ਹੋਣੀ ਚਾਹੀਦੀ ਹੈ।
ਆਹ ਚੰਗੀ ਗੱਲ ਆ, ਮੈਂ ਕਹਿੰਦਾ ਕਿ ਇਸ ਗਰਗਤ ਹੈ ਜਿਹੜੀ ਇੱਕ ਦੂਜੇ ਨੂੰ ਰਿਸ਼ਤੇਦਾਰੀਆਂ ਨਿਭਾਉਣੀਆਂ, ਦੋਸਤੀ ਤੇ ਵਪਾਰਕ ਸਾਂਝਾਂ ਨਿਭਾਉਣੀਆਂ ਜਿਹੜੀਆਂ, ਉਸ ਤੋਂ ਘੱਟੋ ਘੱਟ ਦੂਰ ਹੋ ਜਾਣ, ਲੋਕਾਂ ਦਾ ਤਾਂ ਸੁੱਖ ਦਾ ਸਾਹ ਆਵੇ।
ਜੀ।
ਜੀ, ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਹੋਰੀ ਜਿਹੜੇ ਨੇ, ਜੇਕਰ ਉਹਨਾਂ ਦੀ ਗੱਲ ਕਰੀਏ ਤਾਂ ਸੁਖਪਾਲ ਸਿੰਘ ਖਹਿਰਾ ਹਜੇ ਵੀ ਆਪਣੇ ਆਪ ਨੂੰ ਸੇਫ ਲੈ ਕੇ ਚੱਲ ਰਹੇ ਨੇ। ਬੈਂਸ ਜਿਹੜੇ ਕਹਿੰਦੇ ਸੀ ਮੈਂ ਫਿਰੋਜ਼ਪੁਰੋਂ ਚੋਣ ਲੜੂੰਗਾ, ਉਹ ਵਾਪਸ ਆਪਣੇ ਲੁਧਿਆਣੇ ਕੰਨੀ ਨੂੰ ਆ ਗਏ ਨੇ। ਇਹਨਾਂ ਦਾ ਜਿਵੇਂ ਮੈਂ ਹੁਣੇ ਰਜੀਵ ਭਾਸਕਰ ਉਹਨਾਂ ਨਾਲ ਗੱਲ ਕਰਕੇ ਹਟਿਆ ਕਿ ਇਹਨਾਂ ਦੀ ਬੱਸ ਕਹਿੰਦੇ ਕਾਫੀ ਖਾਲੀ ਪਈ ਹੈ, ਸੀਟੀਆਂ ਮਾਰ-ਮਾਰ ਸਵਾਰੀਆਂ ਨੂੰ ਚੜ੍ਹਾ ਰਹੇ ਨੇ। ਕੀ ਸਥਿਤੀਆਂ ਜਿਹੜੀਆਂ ਇਹ ਪੈਦਾ ਕਰ ਰਹੇ ਨੇ ਇਹ ਲੋਕ?
ਦੇਖੋ, ਲੋਕ ਸਭਾ ਦੀ ਚੋਣ ਹੈ ਦਾਨੇਵਾਲ ਸਾਹਿਬ, ਤੁਸੀਂ ਵੀ ਜਾਣਦੇ ਹੋ ਲੋਕ ਸਭਾ ਦੀ ਚੋਣ ਜਿਹੜੀ ਖਾਸ ਕਰ ਹਿੰਦੁਸਤਾਨ ਦੇ ਵਿੱਚ ਅੱਜ ਦੀ ਚੋਣ ਜਿਹੜੀ ਹੋ ਰਹੀ ਹੈ ਉਹ ਦੋ ਬੰਦਿਆਂ ਤੇ ਕੇਂਦਰਿਤ ਹੋ ਰਹੀ ਹੈ, ਇੰਡੀਵਿਜੂਅਲਸ ਤੇ ਕੇਂਦਰ ਹੋ ਕੇ ਰਹਿ ਗਈ ਹੈ, ਰਾਹੁਲ ਬਨਾਮ ਮੋਦੀ ਦੇ ਉੱਤੇ।
ਜੀ। ਹੂੰ ਹੂੰ
ਤਾਂ ਉੱਥੇ ਖੇਤਰੀ ਪਾਰਟੀਆਂ ਦਾ ਵਜੂਦ ਕਿੱਥੇ ਜਿਹੜਾ ਹੈਗਾ ਤੁਸੀਂ ਸਮਝਦੇ ਹੋ ਕਿ ਸੇਫ ਹੈ? ਆਮ ਵੋਟਰ ਵੀ ਜਿਹੜਾ ਹੈ, ਤੇ ਜਦੋਂ ਆਪਾਂ ਬਾਜ਼ਾਰ 'ਚ ਅੱਜ ਕੱਲ੍ਹ ਸਮਾਨ ਲੈਣ ਜਾਂਦੇ ਹਾਂ ਤਾਂ ਅਸੀਂ ਇੱਕ ਪਾਸੇ ਦੇਖਦੇ ਹਾਂ ਕਿ ਬਿਗ ਬਾਜ਼ਾਰ ਹੈ ਤੇ ਇੱਕ ਪਾਸੇ ਵਾਲਮਾਰਟ ਹੈ, ਅਸੀਂ ਛੋਟੀ ਦੁਕਾਨ ਤੇ ਤੱਕ ਨਹੀਂ ਵੜਦੇ।
ਹੂੰ ਹੂੰ ਜੀ।
ਤਾਂ ਜ਼ਮਾਨਾ ਜਿਸ ਜੋ ਆ ਗਿਆ ਤੇ ਆਮ ਵੋਟਰ ਮੇਰੇ ਖਿਆਲ 'ਚ ਖੇਤਰੀ ਪਾਰਟੀਆਂ ਵੱਲ ਖਾਸ ਕਰ ਇਹ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕੋਈ ਮੇਰੇ ਖਿਆਲ 'ਚ ਆਪਣੀ ਵੋਟ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਜਦੋਂ ਜਿੱਤ ਵੀ ਜਾਂਦੇ ਨੇ, ਲੋਕਤੰਤਰ ਜਿੱਤ ਵੀ ਜਾਂਦੇ ਨੇ, ਤਾਂ ਉਹ ਕੀ ਕੀ ਹੈਸੀਅਤ ਰਹਿ ਜਾਂਦੀ ਹੈ Punjab ਨੂੰ।
ਚੋਣਾਂ ਦੇ ਵਿੱਚ ਨਹੀਂ ਕੋਈ ਵੱਡਾ ਅਸਰ ਦਿਸਦਾ। ਹੂੰ ਹੂੰ
Punjab ਨੇ 4 MP Aam Aadmi party ਦੇ ਜਿਤਾ ਕੇ ਭੇਜੇ ਪਿਛਲੀ ਵਾਰ, ਤਾਂ ਮੁੜ ਕੇ ਕੀ ਹਾਲ ਹੋਇਆ ਤੇ ਕੀ ਉਹ ਲੈ ਕੇ ਆਏ, ਕੀ ਕਰਾ ਸਕੇ ਉਹ, ਤੇ ਇਹ ਤੁਹਾਨੂੰ ਪਤਾ ਹੀ ਹੈ ਸਾਰਾ ਕੁਝ। ਸੋ ਮੇਰੇ ਖਿਆਲ 'ਚ ਇਹ ਚੋਣ ਜਿਹੜੀ ਹੈਗੀ ਆ, ਮੈਂ ਕੋਈ ਇਹਨਾਂ ਦੀ ਹੇਠੀ ਨਹੀਂ ਕਰ ਰਿਹਾ ਲੋਕ ਇਨਸਾਫ ਪਾਰਟੀ ਦੀ ਜਾਂ ਖਹਿਰਾ ਦੇ ਉਹਦੀ, ਮੈਂ ਉਸ ਜਾਵੀਏ ਤੋਂ ਦੇਖ ਰਿਹਾ ਕਿ ਜਦੋਂ ਚੋਣ ਬਹੁਤ ਵੱਡੀ ਹੈ ਤਾਂ ਉਸ ਕੱਦ ਦੇ ਉੱਤੇ ਸਿਆਸਤ ਲੈ ਕੇ ਜਾਣੀ ਪਏਗੀ, ਉਸ ਕੱਦ ਦੇ ਉੱਤੇ ਜਿਹੜੀ ਹੈਗੀ ਸਿਆਸੀ ਪਾਰਟੀਆਂ ਨੂੰ ਲੈ ਕੇ ਜਾਣਾ ਪਏਗਾ।
ਜੀ ਜੀ ਹਾਂਜੀ,
ਉਮੀਦ ਸੀ ਕਿ ਇਹਨਾਂ ਦਾ ਕਿਸੇ ਨਾ ਕਿਸੇ ਤਰ੍ਹਾਂ ਵੱਡੀ ਕਿਸੇ ਪਾਰਟੀ ਨਾਲ ਗੱਠਜੋੜ ਹੋ ਜਾਂਦਾ ਤਾਂ ਚੰਗੀ ਜਿਹੜੀ ਹੈਗੀ ਹੈ ਇਕੁਏਸ਼ਨ Punjab 'ਚ ਬਣ ਸਕਦੀ ਸੀ।
ਬਣ ਸਕਦੀ ਸੀ। ਹਾਂ।
ਖੈਰ ਨਹੀਂ ਹੋਇਆ ਤਾਂ ਚਲੋ ਇਹਨਾਂ ਦੀ ਆਪਣੀ ਰਾਜਨੀਤੀ ਹੈ, ਜੋ ਵੋਟ ਬੈਂਕ ਲੈ ਕੇ ਜਾਣਗੇ ਉਹ ਜ਼ਰੂਰ ਮੈਟਰ ਕਰੇਗਾ ਕਿ ਕਿਸੇ ਦੀ ਹਾਰ ਜਾਂ ਕਿਸੇ ਦੀ ਜਿੱਤ ਦਾ ਕਾਰਨ ਬਣਦਾ ਹੈ ਕਿ ਨਹੀਂ ਬਣਦਾ।
ਹੂੰ ਹੂੰ ਹੂੰ। ਸੋ ਬਹੁਤ ਬਹੁਤ ਧੰਨਵਾਦ ਨੀਲ ਜੀ, ਸ਼ੁਕਰੀਆ ਤੁਹਾਡਾ, ਮਿਹਰਬਾਨੀ।
ਜੀ ਜੀ, ਧੰਨਵਾਦ ਜੀ, ਧੰਨਵਾਦ ਜੀ।